ਦੋ ਢਾਈ ਮਿੰਟਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਪਣਾ ਜਿਹੜਾ ਹੈਗਾ ਸੂਟਸ ਰਿਗਾਰਡਿੰਗ ਬਲੌਗ ਬਣਾ ਰਹੇ ਹਾਂ, ਕਿਉਂਕਿ ਕਾਫੀ ਕਸਟਮਰਾਂ ਦੇ ਇੰਸਟਾ ਤੇ ਤੇ ਫੇਸਬੁੱਕ ਤੇ ਹਨਾ ਮੈਸੇਜ ਆ ਰਹੇ ਤੇ ਕੁਆਲਿਟੀ ਕਿੱਦਾਂ ਦੀ ਹੁੰਦੀ ਆ ਸਟੱਫ ਦੀ ਜਿਹੜਾ ਆਨਲਾਈਨ ਆ ਜੀ। ਦੇਖੋ, ਇਹ ਸਾਰਾ ਸਟੱਫ ਇੱਦਾਂ ਪੂਰਾ ਵਧੀਆ ਕੁਆਲਿਟੀ ਦਾ ਹੁੰਦਾ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈਗਾ। ਇਹਦੇ ਵੀ ਮੈਂ ਕਾਫੀ ਡਿਜ਼ਾਈਨ ਪਾਏ ਸੀਗੇ, ਕਾਫੀ ਡਿਜ਼ਾਈਨ ਨੇ ਇਹ ਵਾਲੇ ਦੇ ਵੀ। ਬਹੁਤ ਪਿਓਰ ਕਾਟਨ ਆ ਜੀ, ਐਕਸਪੋਰਟ ਦੀ ਹੁੰਦੀ ਹੈ ਜਿਹੜੀ ਆਪਣੇ ਕੋਲ ਹੁੰਦੀ ਹੈਗੀ। ਇਹਦਾ ਪ੍ਰਾਈਜ਼ ਹੈਗਾ ਸਾਢੇ ਸੱਤ ਸੌ ਰੁਪਏ ਤੇ ਇਹਦਾ ਹੈਗਾ ਗਾ ਸਾਢੇ ਪੰਜ ਸੌ। ਸ਼ਿਪਿੰਗ ਸਾਰਿਆਂ ਦੀ ਫ੍ਰੀ ਹੋਊਗੀ ਜੀ। ਇਹਨਾਂ ਤੇ ਡਿਜ਼ਾਈਨ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਸਾਰਿਆਂ ਦੇ ਕਰਵਾ ਸਕਦੇ ਹੋਗੇ। ਇਹ ਵੀ ਆਲ ਓਵਰ ਆ, ਆਪਣੀ ਜਿਹੜੀ ਐਕਸਪੋਰਟ ਦੀ ਕਾਟਨ ਹੁੰਦੀ ਆ ਸਾਰੀ। ਇਹ ਦੇਖੋ, ਇਹਦੇ ਘੇਰੇ ਦੇ ਉੱਪਰ ਜਿਹੜਾ ਹੈਗਾ ਔਰਗੈਂਜਾ ਦਾ ਬਣਿਆ ਹੋਇਆ ਹੈਗਾ, ਨੀਚੇ ਕੱਪੜਾ ਲਾਇਆ ਹੋਇਆ ਤਾਂ ਜੋ ਔਰਗੈਂਜਾ ਇੰਨਾ ਹੋਣੀ ਹੁੰਦਾ ਹੈਗਾ। ਤੇ ਨਾਲ ਇਹਦੇ ਮਸਲੀਨ ਦਾ ਜਿਹੜਾ ਹੈਗਾ ਬਨਾਰਸੀ ਟੱਚ ਦੇ ਵਿੱਚ ਦੁਪੱਟਾ ਪੂਰਾ ਸੌਫਟ ਵਾਲਾ ਹੈਗਾ ਤੇ ਦੁਪੱਟੇ ਦੇ ਟੂ ਸਾਈਡ ਤੇ ਲੇਸ ਲੱਗੀ ਹੋਈ ਆ, ਨਾ ਕਿ ਫੋਰ ਸਾਈਡ ਤੇ। ਟਾਈ ਡਾਈ ਦਾ ਦੁਪੱਟਾ ਜੀ। ਇਹ ਵਾਲਿਆਂ ਦੇ ਵਿੱਚ ਵੀ ਬਹੁਤ ਡਿਜ਼ਾਈਨ ਨੇ ਆਪਣੇ ਲਈ। ਫੁੱਲ ਪਿਓਰ ਕਾਟਨ ਹੈ ਜੀ, ਸਟੱਫ ਹੈ ਜਿਹੜਾ ਫੁੱਲ ਪਿਓਰ। ਸਾਢੇ ਕੁ ਨੌ ਸੌ ਰੁਪਏ ਇਹਦਾ ਰੇਟ ਹੈ ਜੀ। ਆਲ ਇੰਡੀਆ ਸ਼ਿਪਿੰਗ ਫ੍ਰੀ ਰਹੂਗੀ ਆਪਣੀ, ਜਿੰਨਿਆਂ ਦੀ ਵੀ ਹੋਊਗੀ ਆਲ ਇੰਡੀਆ ਸ਼ਿਪਿੰਗ ਫ੍ਰੀ ਰਹਿਣੀ ਹੈਗੀ। ਸ਼ਿਪਿੰਗ ਦਾ ਕੋਈ ਵੀ ਉਹ ਨਹੀਂ। ਇਹ 'ਚ ਵੀ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਤੁਹਾਨੂੰ। ਤੇ ਇਹ ਵਾਲਾ ਇਹ ਵਾਲਾ ਸੇਮ ਐਵੇਂ ਆ, ਇਹ ਮਸਲੀਨ ਦੇ ਉੱਪਰ ਹੈ ਜੀ। ਔਰਗੈਂਜਾ ਦਾ ਹੀ ਪੈਚ ਲੱਗਿਆ ਹੋਇਆ ਤੇ ਔਰਗੈਂਜਾ ਦੀ ਹੀ ਇਹਦੀ ਬਾਟਮ ਤੇ ਪੈਚ ਲੱਗਿਆ ਹੋਇਆ। ਬਹੁਤ ਹੀ ਡਿਜ਼ਾਈਨਰ ਜਿਹਾ ਸੂਟ ਹੈ ਤੇ ਫੁੱਲ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ, ਫੋਰ ਸਾਈਡ ਦੁਪੱਟੇ ਦੇ ਕਾਟਨ ਦੀ ਲੇਸ ਲੱਗੀ ਹੋਈ ਆ। ਇਹਦਾ ਜਿਹੜਾ ਹੈਗਾ ਗਾ ਪ੍ਰਾਈਸ ਹੈਗਾ ਗਾ ਇਹਦਾ ਗਿਆਰਾਂ ਸੌ ਰੁਪਏ, ਫ੍ਰੀ ਸ਼ਿਪਿੰਗ ਆ ਜੀ। ਇਹ ਵੀ ਤੁਸੀਂ ਮੰਗਵਾ ਸਕਦੇ ਹੋਗੇ। ਜਿਹੜੇ ਜਿਹੜੇ ਪੀਸ ਅਵੇਲੇਬਲ ਹੋਣਗੇ ਇਸ ਟਾਈਮ, ਉਹੀ ਤੁਹਾਨੂੰ ਦਿਖਾਉਂਗੀ। ਜਿਵੇਂ ਕਿ ਜਿਹੜੇ ਪੰਜ ਸੌ ਵਾਲਿਆਂ ਦੇ ਵਿੱਚ ਸੀਗੇ ਹਨਾ, ਵੀ ਪੰਜ ਸੌ ਦੇ ਤਿੰਨ ਸੂਟ, ਇਹ ਵਾਲੇ ਸੂਟ ਸੀ ਨਾ ਜਿਹੜੇ ਪੰਜ ਸੌ ਦੇ ਤਿੰਨ ਸੀ। ਯਾਰ, ਇਹਦੀ ਕੁਆਲਿਟੀ ਇੰਨੀ ਕੁ ਵਧੀਆ ਹੈਗੀ ਨਾ, ਤੁਸੀਂ ਗਰਮੀ ਦੇ ਵਿੱਚ ਵੀ ਇਹਨੂੰ ਪਾ ਸਕਦੇ ਹੋ ਬਿਨਾਂ ਲਾਈਨਿੰਗ ਤੋਂ। ਇਹ ਕ੍ਰਸ਼ ਕਾਟਨ ਹੈ, ਬਹੁਤ ਵਧੀਆ ਕੁਆਲਿਟੀ ਦੀ ਹੈਗੀ। ਜਿਵੇਂ ਕਿ ਪੰਜ ਸੌ ਦੇ ਤਿੰਨ ਸੂਟ ਸੀਗੇ, ਬਹੁਤ ਪਿਆਰੇ ਨੇ। ਆ ਦੇਖੋ, ਇਹਦੇ ਵਿੱਚ ਡਿਜ਼ਾਈਨ ਵਾਧੂ ਸੀ, ਤੁਸੀਂ ਮੰਗਵਾ ਸਕਦੇ ਹੋ ਮੈਸੇਜ ਕਰਕੇ ਇਹਦੇ ਡਿਜ਼ਾਈਨ। ਪੰਜ ਸੌ ਦੇ ਤਿੰਨ ਸੂਟ ਸੀਗੇ ਇਹ, ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਹੀ ਪਿਆਰੀ ਕੁਆਲਿਟੀ ਹੈ ਜੀ। ਆਲ ਓਵਰ ਸੂਟ ਜਿਵੇਂ ਮਰਜ਼ੀ ਪਾ ਕੇ ਇਹਨੂੰ ਟਾਈ ਡਾਈ ਦਾ ਦੁਪੱਟਾ ਕਰਾ ਕੇ ਤੁਸੀਂ ਉਹ ਕਰ ਸਕਦੇ ਹੋ। ਇੱਕ ਇਹ ਵਾਲਾ ਵੀ ਬਹੁਤ ਟ੍ਰੈਂਡਿੰਗ 'ਚ ਹੈ, ਇਹ 'ਚ ਵੀ ਤੁਸੀਂ ਡਿਜ਼ਾਈਨ ਕਲਰ ਮੰਗਵਾ ਸਕਦੇ ਹੋਗੇ। ਇਹ ਹੈਗਾ ਗਾ ਸਾਢੇ ਅੱਠ ਸੌ ਦਾ ਸੂਟ ਆ। ਇਹਦਾ ਦੁਪੱਟਾ ਜੀ, ਦੁਪੱਟਾ ਦੇਖ ਲਓ, ਬਹੁਤ ਸੋਹਣਾ। ਇਹਦੇ ਵਿੱਚ ਮਸਲੀਨ ਦਾ ਦੁਪੱਟਾ ਵੀ ਆ ਰਿਹਾ, ਕੋਟੇ ਦਾ ਦੁਪੱਟਾ ਵੀ ਆ ਰਿਹਾ ਤੇ ਕਾਟਨ ਦਾ ਦੁਪੱਟਾ, ਤਿੰਨ ਤਰ੍ਹਾਂ ਦੇ ਦੁਪੱਟੇ ਆ ਰਹੇ ਨੇ। ਇਹ ਬਾਟਮ ਆ ਤੇ ਇਹ ਵਾਲੀ ਹੈਗੀ ਆ ਜਿਹੜੀ ਇਹਦੀ ਸ਼ਰਟ ਹੈ, ਠੀਕ ਹੈ। ਤੇ ਇਹ ਸਾਰੇ ਕਸਟਮਰਾਂ ਦੇ ਨੇ ਜੀ, ਕਿਉਂਕਿ ਸਾਰੇ ਆਪਣੇ ਕੋਲ ਸ਼ਾਪ ਤੇ ਹੀ ਆਉਂਦੇ ਆ ਜਿਹੜੇ ਆਉਂਦੇ ਹੈਗੇ। ਇਹ ਵਾਲਾ ਦੇਖ ਲਓ, ਇਹ ਵੀ ਪਿਓਰ ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਸੂਟ ਹੈ। ਇਹ ਦੇਖੋ, ਬਹੁਤ ਹੀ ਕੁਆਲਿਟੀ ਵਧੀਆ ਇਹਦੀ ਵੀ, ਲੈਂਥ ਵਗੈਰਾ ਦਾ ਕੋਈ ਇਸ਼ੂ ਨਹੀਂ ਆਊਗਾ ਤੇ ਕਾਟਨ ਦਾ ਹੀ ਦੁਪੱਟਾ। ਇਹ ਵਾਲੇ ਆਪਣੇ ਕੋਲ ਪੰਜ ਸੌ ਦੀ ਰੇਂਜ 'ਚ ਹੁੰਦੇ ਨੇ, ਪੰਜ ਸੌ ਰੁਪਏ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੂਗੀ ਜੀ। ਦੁਪੱਟਾ ਦੇਖ ਲਓ, ਬਹੁਤ ਜ਼ਿਆਦਾ ਡਿਜ਼ਾਈਨ ਨੇ। ਐ ਲਾ ਲਓ ਵੀ ਇਹ 'ਚ ਦੇ ਵਿੱਚ ਘੱਟ ਤੋਂ ਘੱਟ ਤਿੰਨ ਸੌ ਤੋਂ ਪਲੱਸ ਡਿਜ਼ਾਈਨ ਆ ਆਪਣੇ ਕੋਲ ਜਿਹੜਾ ਹੈਗਾ। ਇਹ ਵਾਲੀ ਇਹਦੀ ਬਾਟਮ ਆ ਜੀ। ਡਿਜ਼ਾਈਨ ਤੁਸੀਂ ਮੰਗਵਾ ਸਕਦੇ ਹੋ ਮੈਸੇਜ ਕਰਕੇ। ਤੇ ਆਹ ਵੀ ਇਹਦੇ ਨਾਲ ਦਾ ਹੀ ਆ ਸੇਮ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਗਾ। ਇਹ 'ਚ ਇਹਦੇ ਵਿੱਚ ਜਿਹੜੀ ਬਾਟਮ ਆ ਥੋੜ੍ਹੀ ਜਿਹੀ ਅਲੱਗ ਤਰ੍ਹਾਂ ਦੀ ਆ ਤੇ ਕੁਆਲਿਟੀ ਥੋੜ੍ਹੀ ਜਿਹੀ ਮਸਲੀਨ ਦਾ ਦੁਪੱਟਾ ਜੀ ਇਹ 'ਚ, ਉਹ 'ਚ ਕੋਟੇ ਦਾ ਸੀ। ਇਹ ਵਾਲੀ ਸ਼ਰਟ ਆ ਤੇ ਇਹ ਬਾਟਮ ਆ। ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਨੇ, ਇਹ ਸਾਰੇ ਔਨਲਾਈਨ ਹੀ ਆਉਂਦੇ ਨੇਗੇ, ਔਨਲਾਈਨ ਹੀ ਜਾਂਦੇ ਨੇ ਕਸਟਮਰ ਕੋਲ। ਕਈ ਰੀਸੇਲਰ ਹੁੰਦੀਆਂ ਨੇਗੀਆਂ ਹਨਾ, ਜਿਹੜੀਆਂ ਕਹਿੰਦੇ ਨੇ ਕਿ ਅਸੀਂ ਘਰੇ ਬੈਠ ਕੇ ਨਾ ਕੰਮ ਕਰਨਾ ਚਾਹੁੰਦੇ ਹਾਂ, ਉਹ ਕੰਮ ਵੀ ਕਰ ਸਕਦੇ ਨੇ, ਕਿਉਂਕਿ ਪ੍ਰਾਈਸ ਹੋਲਸੇਲ ਦੇ ਹੁੰਦੇ ਨੇ। ਆ ਦੇਖੋ, ਇਹ ਵਾਲੇ ਦੋ ਸੂਟ ਨੇ। ਬਹੁਤ ਮਤਲਬ ਕਿ ਕੁਆਲਿਟੀ ਰਿਗਾਰਡਿੰਗ ਕੋਈ ਵੀ ਉਲਾਂਭਾ ਨਹੀਂ ਹੈਗਾ। ਤੁਸੀਂ ਨਾ ਮੰਗਵਾ ਸਕਦੇ ਹੋਗੇ ਤੇ ਮੈਸੇਜ ਕਰਕੇ ਪਿਕਸ ਵੀ ਮੰਗਵਾ ਸਕਦੇ ਹੋ। ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਪਿਕਸ ਮੇਰੇ ਤੋਂ ਮੰਗਵਾ ਲਿਓ ਕਿ ਇਹ ਵਾਲੇ ਦੇ ਡਿਜ਼ਾਈਨ ਭੇਜ ਦਿਓ ਜਿਹੜੇ ਅਵੇਲੇਬਲ ਨੇਗੇ। ਜਿਹੜੇ ਪੰਜ ਸੌ ਦੇ ਤਿੰਨ ਨੇ, ਉਹਨਾਂ ਦੇ ਵਿੱਚ ਵੀ ਬਹੁਤ ਡਿਜ਼ਾਈਨ ਨੇ, ਉਹਦੇ ਵੀ ਤੁਸੀਂ ਭੇਜ ਸਕਦੇ ਹੋਗੇ। ਠੀਕ ਹੈ, ਠੀਕ ਹੈ ਜੀ, thank you.